ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Punjab ਦੇ 6 ਉਮੀਦਵਾਰਾਂ ਨੂੰ ਚੋਣ ਕਮਿਸ਼ਨ ਨੇ ਬੜਾ ਵੱਡਾ ਝਟਕਾ ਦੇ ਦਿੱਤਾ ਹੈ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ 6 ਉਮੀਦਵਾਰ ਜਿਹੜੇ ਵਿਧਾਨ ਸਭਾ ਦੀ ਚੋਣ ਲੜੇ ਸੀ, ਲੇਕਿਨ ਇਹਨਾਂ ਦੀਆਂ ਕੁਤਾਹੀਆਂ ਕਰਕੇ ਅੱਜ ਇੱਕ ਬੜਾ ਵੱਡਾ ਫੈਸਲਾ ਲਿਆ ਹੈ ਚੋਣ ਕਮਿਸ਼ਨ ਨੇ ਅਤੇ 6 ਇਹਨਾਂ ਉਮੀਦਵਾਰਾਂ ਨੂੰ, ਜਿਨ੍ਹਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਸੀ, ਅੱਜ ਇਹਨਾਂ ਨੂੰ ਅਯੋਗ ਕਰਾਰ ਦੇ ਦਿੱਤਾ ਹੈ। ਦੱਸ ਦਿੰਦੇ ਹਾਂ ਕਿ 3 ਸਾਲ ਇਹ ਸਰਪੰਚੀ ਤੋਂ ਲੈ ਕੇ ਮੈਂਬਰ ਆਫ ਪਾਰਲੀਮੈਂਟ ਤੱਕ ਕੋਈ ਵੀ ਇਲੈਕਸ਼ਨ ਨਹੀਂ ਲੜ ਸਕਦੇ। ਕਿਉਂ ਕੀਤਾ ਗਿਆ? ਕਿਉਂਕਿ ਭਾਰਤ ਦੇ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ 1951 ਸੈਕਸ਼ਨ 78 ਦੇ ਅਨੁਸਾਰ ਇੱਕ ਮਿਆਦ ਹੁੰਦੀ ਹੈ, ਇੱਕ ਵੈਲਿਡਿਟੀ ਹੁੰਦੀ ਹੈ, ਇੱਕ ਦਾਇਰਾ ਹੁੰਦਾ ਹੈ ਕਿ ਜਿਹੜਾ ਖਰਚਾ ਤੁਸੀਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਕੀਤਾ ਹੈ, ਉਸ ਦਾ 30 ਤੋਂ 35 ਦਿਨਾਂ ਦੇ ਵਿੱਚ ਤੁਸੀਂ ਵੇਰਵਾ ਦੇਣਾ ਹੁੰਦਾ ਹੈ। ਖਰਚਾ ਕਿਵੇਂ ਕੀਤਾ ਗਿਆ, ਕਿੱਥੋਂ ਕੀਤਾ ਗਿਆ, ਇੰਨੇ ਪੈਸੇ ਕਿਉਂ ਲਗਾਏ ਗਏ ਅਤੇ ਕਿਵੇਂ ਆਏ, ਇਹਨਾਂ ਸਾਰਿਆਂ ਦਾ ਹਵਾਲਾ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਚਾਹੇ ਉਹ ਆਜ਼ਾਦ ਉਮੀਦਵਾਰ ਹੋਣ, ਉਹਨਾਂ ਨੂੰ ਇਹਨਾਂ ਦਾ ਖਰਚਿਆਂ ਦਾ ਵੇਰਵਾ ਜਿਹੜਾ ਹੈ ਦੇਣਾ ਪੈਂਦਾ ਹੈ। ਲੇਕਿਨ ਇਹਨਾਂ 6 ਉਮੀਦਵਾਰਾਂ ਨੇ ਚੋਣ ਕਮਿਸ਼ਨ ਦੀ ਇੱਕ ਵੀ ਗੱਲ ਨਹੀਂ ਸੁਣੀ ਅਤੇ ਚੋਣ ਕਮਿਸ਼ਨ ਨੇ ਥੱਕ ਹਾਰ ਕੇ ਇਹਨਾਂ ਨੂੰ ਜਿਹੜਾ ਹੈ ਅਯੋਗ ਕਰਾਰ ਦੇ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੋਈ ਵੀ ਇਲੈਕਸ਼ਨ ਜਿਹੜਾ ਹੈ ਨਹੀਂ ਲੜ ਸਕਦੇ। ਦੱਸ ਦਿੰਦੇ ਹਾਂ ਇਹਨਾਂ ਦੇ ਨਾਮ ਕੀ ਨੇ। ਸੁੱਚਾ ਸਿੰਘ ਨੇ, ਪ੍ਰੇਮ ਸਿੰਘ, ਹਰਦੀਪ ਸਿੰਘ, ਕਰਨਦੀਪ ਸਿੰਘ ਅਤੇ ਗੁਰਪ੍ਰੀਤ ਸਿੰਘ। ਹਾਂਜੀ, ਮੈਂ ਜਿਨ੍ਹਾਂ ਦੇ ਤੁਹਾਨੂੰ ਨਾਮ ਦੱਸ ਰਿਹਾ ਹਾਂ, ਇਹਨਾਂ ਨੇ ਵਿਧਾਨ ਸਭਾ ਦੀਆਂ 2022 ਦੀਆਂ ਚੋਣਾਂ ਐਜ਼ ਏ ਆਜ਼ਾਦ ਉਮੀਦਵਾਰ ਲੜੀਆਂ ਸੀ ਅਤੇ ਖੁੱਲ੍ਹ ਕੇ ਖਰਚਾ ਵੀ ਕੀਤਾ ਸੀ ਇਹਨਾਂ ਨੇ। ਲੇਕਿਨ ਭਾਵੇਂ ਇਹ ਵਿਧਾਨ ਸਭਾ ਦੀਆਂ ਚੋਣਾਂ ਹਾਰ ਗਏ 2022 ਦੀਆਂ, ਬਟ ਇਹਨਾਂ ਦਾ ਫਰਜ਼ ਬਣਦਾ ਸੀ 1951 ਦੇ ਸੈਕਸ਼ਨ 78 ਦੇ ਅਨੁਸਾਰ ਕਿ ਜਿਹੜਾ ਖਰਚਾ ਕੀਤਾ ਗਿਆ ਹੈ, ਉਸ ਦਾ ਜਿਹੜਾ ਹਵਾਲਾ ਚੋਣ ਕਮਿਸ਼ਨ ਨੂੰ ਮਿੱਥੇ ਦਿਨਾਂ ਦੇ ਵਿੱਚ ਮੁਹੱਈਆ ਕਰਵਾ ਦੇਣਾ। ਲੇਕਿਨ ਇਹਨਾਂ 6 ਉਮੀਦਵਾਰਾਂ ਦੇ ਕੰਨਾਂ ਉੱਤੇ ਜੂੰ ਨਹੀਂ ਸਰਕੀ ਅਤੇ ਅੱਜ ਹਾਰ ਥੱਕ ਕੇ ਚੋਣ ਕਮਿਸ਼ਨ ਨੇ ਇਹਨਾਂ ਨੂੰ 3 ਸਾਲਾਂ ਵਾਸਤੇ ਅਯੋਗ ਕਰਾਰ ਦੇ ਦਿੱਤਾ ਹੈ ਕਿ ਆਉਣ ਵਾਲੇ 3 ਸਾਲ ਇਹ ਕੋਈ ਵੀ ਇਲੈਕਸ਼ਨ ਜਾਂ ਚੋਣ ਨਹੀਂ ਲੜ ਸਕਦੇ। ਧੰਨਵਾਦ।